ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਵਿੱਚ ਪਹੁੰਚੇ ਹਾਂ। ਤਾਂ ਪੱਟੀ ਦੇ ਵਿੱਚ ਜਿਹੜਾ ਲਾਇਨਸ ਐਮਐਮਏ ਵੱਲੋਂ ਜਿਹੜਾ Boxing ਦੇ ਮੁਕਾਬਲੇ ਕਰਵਾਏ ਜਾਂਦੇ ਨੇ, ਤਾਂ ਬੱਚੇ ਜਿਹੜੇ ਬੜੇ ਉਤਸ਼ਾਹ ਦੇ ਨਾਲ ਗਰਾਊਂਡ ਦੇ ਨਾਲ ਜਿਹੜਾ ਜੁੜੇ ਨੇ। ਤਾਂ ਸਾਡੇ ਨਾਲ ਹਰਪ੍ਰੀਤ ਕੋਚ ਹੈ। ਤਾਂ ਪੰਜਾਬ ਦੀ ਮਾਝੇ ਦੀ ਧਰਤੀ ਹੈ ਜਿਸ ਦੇ ਉੱਤੇ ਜਿਹੜੇ ਕੋਚਿੰਗ ਦਿੱਤੀ ਜਾਂਦੀ ਹੈ ਲੋਇਨ ਐਮਐਮਏ ਵੱਲੋਂ। ਤਾਂ ਬੱਚੇ ਜਿਹੜਾ ਕਈਆਂ ਖੇਡਾਂ ਮੱਲਾਂ ਦੇ ਵਿੱਚ ਜਿਹੜਾ ਤਗਮੇ ਲੈ ਕੇ ਆਏ, ਜਿੱਤ ਕੇ ਲੈ ਕੇ ਆਏ ਨੇ, ਮੈਡਲ ਜਿੱਤ ਕੇ, gold medal, silver medal, brown medal, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਖੇਡਾਂ ਮੱਲਾਂ ਦੇ ਵਿੱਚ ਜਿਹੜਾ ਤਰੱਕੀ ਜਿਹੜੀ ਬੱਚੇ ਕਰ ਰਹੇ ਨੇ ਲਾਇਨਸ ਐਮਐਮਏ ਦੇ ਨਾਲ ਜੁੜਨ ਦੇ ਨਾਲ। ਤਾਂ ਸਾਡੇ ਨਾਲ ਹਰਪ੍ਰੀਤ ਕੋਚ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਹਰਪ੍ਰੀਤ ਜੀ, ਜਿੱਦਾਂ ਮਤਲਬ ਪੱਟੀ ਦੇ ਵਿੱਚ ਆਪਾਂ ਸਟੋਰੀ ਕੀਤੀ ਸੀ ਤੁਹਾਡੀ, ਉਦੋਂ ਤੁਸੀਂ ਦੋ ਸੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮਤਲਬ ਦੋ ਸੀ ਤੇ ਹੁਣ ਕਾਫਲਾ ਜਿਹੜਾ ਵੱਡਾ ਬਣਦਾ ਜਾ ਰਿਹਾ ਹੈ, ਤਾਂ ਬੱਚੇ ਵੀ ਜਿਹੜਾ ਖੇਡਾਂ ਮੱਲਾਂ ਦੇ ਵਿੱਚ ਜਿਹੜਾ ਮੱਲਾਂ ਮਾਰਦੇ ਪਏ ਨੇ, ਕੀ ਕਹਿਣਾ ਤੁਹਾਡਾ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਲਈ। ਤੇ ਵੇਖੋ ਜੀ, ਜਦੋਂ ਆਪਾਂ ਪਹਿਲੋਂ ਇੰਟਰਵਿਊ ਕੀਤੀ ਸੀ ਤੇ ਸਿਰਫ ਅਸੀਂ ਦੋ ਜਾਣੇ ਸੀ ਜਦੋਂ ਪੱਟੀ ਦੇ ਵਿੱਚ ਆਪਾਂ ਸਟਾਰਟ ਕੀਤਾ ਸੀ ਕਲੱਬ। ਤੇ ਅੱਜ ਆਪਣੇ ਤੋਂ ਘੱਟ ਤੋਂ ਘੱਟ 50 ਤੋਂ 60 ਬੱਚੇ ਆਉਂਦੇ ਆ ਤੇ ਆਪਾਂ ਉਹਨਾਂ ਨੂੰ ਬਿਲਕੁਲ ਫ੍ਰੀ ਟ੍ਰੇਨਿੰਗ ਕਰਵਾਈ ਜਾਂਦੀ ਹੈ ਇੱਥੇ। ਤੇ ਇੱਕ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਲਾਇਨਸ ਐਮਐਮਏ ਕਲੱਬ ਦਾ, ਜੋ ਇੱਕ ਸੰਸਥਾ ਹੈ, ਇੰਗਲੈਂਡ ਦੀ ਸੰਸਥਾ ਹੈ, ਜਿਹੜੀ ਆਪਾਂ ਨੂੰ ਸਪੋਰਟ ਕਰਦੀ ਆ। ਠੀਕ ਆ, ਉਹਨਾਂ ਦੇ ਹੀ ਸਦਕਾ ਆਪਾਂ ਇੱਥੇ ਮਤਲਬ ਸਾਰਾ ਕਲੱਬ ਚੱਲਦਾ ਪਿਆ ਹੈ। ਤੇ ਅੱਗੇ ਆਪਣਾ ਇੰਨਾ ਹੀ ਕਿ ਕੋਈ ਇਹਦੇ ਵਿੱਚ Boxing ਦਾ ਕੋਈ ਸਿਸਟਮ ਨਹੀਂ ਹੈਗਾ ਜੀ। ਵਿੱਚ ਤਿੰਨ ਕਲੱਬ ਆ ਭਾਜੀ, ਤਰਨਤਾਰਨ ਤੇ ਇੱਕ ਭਿੱਖੀਵਿੰਡ ਆ ਜੀ। ਉਹਦੇ ਵਿੱਚ ਸਾਰੇ ਕਲੱਬਾਂ ਦੇ ਵਿੱਚ 50 50 60 ਬੱਚੇ ਟ੍ਰੇਨਿੰਗ ਕਰਦੇ ਪਏ ਆ। ਤੇ ਲਾ ਲਓ ਤੁਸੀਂ ਹਿਸਾਬ, ਜਿੰਨੇ ਕੋਈ ਵੀ ਬੱਚਾ ਟ੍ਰੇਨਿੰਗ ਕਰ ਸਕਦਾ ਹੈ, ਮਤਲਬ ਇਹ ਨਹੀਂ ਇਕੱਲੇ ਸਕੂਲ ਦੇ ਆ, ਇੱਥੇ ਹਰ ਕੋਈ ਸਾਰਾ ਉਹਨਾਂ ਨੂੰ ਕੋਈ ਫੀਸ ਨਹੀਂ, ਬਿਲਕੁਲ ਫ੍ਰੀ ਉਹਨਾਂ ਦਾ। ਤੇ ਇਹਨਾਂ ਵੀ ਆਪਣਾ ਸਾਰੇ ਫ੍ਰੀ ਆ, ਇੱਥੋਂ ਦਿੱਤੇ ਜਾਂਦੇ ਆ। ਕਿਤੇ ਟੂਰਨਾਮੈਂਟ ਖੇਡਣ ਜਾਣਗੇ, ਉਹ ਅਸੀਂ ਲੈ ਕੇ ਜਾਵਾਂਗੇ, ਸਾਡੀ ਜ਼ਿੰਮੇਵਾਰੀ ਆ ਤੇ ਕੋਈ ਫੀਸ ਨਹੀਂ ਇੱਥੇ।
ਤਾਂ ਗੱਲ ਕਰਾਂਗੇ ਤੁਹਾਡੀ ਜੀਵਨੀ ਤੇ ਥੋੜਾ ਜਿਹਾ ਰੱਖ ਲੈਂਦੇ ਆ। ਮਤਲਬ ਜਿੱਦਾਂ ਸਟਾਰਟ ਜਿੱਦਾਂ ਕੀਤਾ ਤੁਸੀਂ, ਤਾਂ ਕਿੱਥੋਂ ਸਟਾਰਟਿੰਗ ਮਿਲੀ, ਕਿੱਥੋਂ ਤੁਸੀਂ ਕਿੱਦਾਂ Boxing ਦੇ ਵਿੱਚ ਪੈ ਗਏ? ਪੱਟੀ ਦੇ ਵਿੱਚ ਤਾਂ ਕੋਚ ਹੈ ਨਹੀਂ ਸੀ Boxing ਦਾ, ਤੇ ਫਿਰ ਕਿੱਦਾਂ ਮਤਲਬ ਜਿਹੜੀ ਜਾਗ ਲੱਗੀ ਇਸ ਜਿਹੜੀ ਟੀਮ ਨੂੰ?
ਮੈਂ ਵੇਖੋ ਜੀ ਭਾਜੀ, ਆਪਣੇ ਫਾਦਰ ਸਾਹਿਬ ਤੋਂ ਸ਼ੁਰੂ ਕੀਤੀ ਸੀ, ਕਿਉਂ ਆਰਮੀ ਦੇ ਵਿੱਚ ਹੀ ਉਹ ਪਹਿਲੋਂ ਆਰਮੀ 'ਚ ਕਰਦੇ ਰਹੇ, ਫਿਰ ਉਹਨਾਂ ਨੇ ਸਾਨੂੰ ਸਟਾਰਟ ਕੀਤੀ। ਕਿਉਂ ਉਹ ਚਾਹੁੰਦੇ ਕਿ ਮੈਂ ਆਪਣਾ ਇੰਨਾ ਇੰਟਰਨੈਸ਼ਨਲ ਪਲੇਅਰ ਨਹੀਂ ਬਣ ਸਕਿਆ, ਮੈਂ ਆਪਣੇ ਬੱਚਿਆਂ ਨੂੰ ਇਹ ਲਾਈਨ 'ਚ ਪਾ ਕੇ ਇੰਟਰਨੈਸ਼ਨਲ ਪਲੇਅਰ ਬਣਾਵਾਂ।
ਮਤਲਬ ਤੁਸੀਂ ਇੰਟਰਨੈਸ਼ਨਲ ਵੀ ਖੇਡ ਕੇ ਆਏ ਹੋ, ਗੋਲਡ ਮੈਡਲ ਵੀ ਲੈ ਕੇ ਆਏ ਹੋ, ਤਾਂ ਕਿੱਦਾਂ ਦਾ ਫੀਲ ਹੁੰਦਾ ਵੀ ਅੱਜ ਪਹਿਲੋਂ ਸਟੂਡੈਂਟ ਸੀ ਤਾਂ ਖੇਡ ਕੇ ਆਏ, ਅੱਜ ਤੁਹਾਡੇ ਸਟੂਡੈਂਟ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਬਹੁਤ ਵਧੀਆ ਹੈ, ਬੱਚਿਆਂ ਦਾ ਰਿਸਪੌਂਸ ਵੀ ਬੜਾ ਵਧੀਆ, ਵਧੀਆ ਆਪਣੇ ਮੈਡਲ ਆ ਰਹੇ ਆ। ਹੁਣ ਆਹ ਪਿਛਲੇ ਜੂਨੀਅਰ ਹੋਈ ਆ, ਉਹਦੇ ਵਿੱਚ ਆਪਣਾ ਇੱਕ ਸਿਲਵਰ ਮੈਡਲ ਆਇਆ, ਇੱਕ ਬ੍ਰੌਂਜ਼ ਮੈਡਲ ਆਇਆ। ਤੇ ਆਪਣਾ ਲਗਭਗ ਆਪਣੇ ਕਲੱਬ ਦੇ ਡਿਸਟ੍ਰਿਕਟ ਦੇ ਵਿੱਚੋਂ ਆਪਣੇ 6 ਮੁੰਡੇ ਗਏ ਸੀ ਖੇਡਣ।
ਠੀਕ ਹੈ ਜੀ। ਤੇ ਵੇਖੋ, ਇੱਕ ਆਪਾਂ ਨੂੰ ਹਜੇ ਸਾਰਾ 1.5 ਸਾਲ ਹੋ ਗਿਆ ਇੱਥੇ ਕਲੱਬ ਓਪਨ ਕੀਤੇ ਨੂੰ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਪਣਾ ਆਉਂਦਾ।
ਤਾਂ ਜਿੱਦਾਂ ਉਹ ਕਿਤੇ ਨਾ ਕਿਤੇ ਉਹ ਕਹਿੰਦੇ ਮਾਪਿਆਂ ਦਾ ਕਿੱਦਾਂ ਦਾ ਹੁੰਗਾਰਾ ਜਿਹੜਾ ਮਿਲਦਾ ਪਿਆ, ਜਿਸ ਤਰ੍ਹਾਂ ਬੱਚੇ ਗਿਣਤੀ ਵੱਧਦੀ ਜਾ ਰਹੀ ਹੈ ਨਾ, ਤਾਂ ਫਿਰ ਉਹ ਕਿੱਦਾਂ ਦੇਖਦੇ ਹੋ ਬੱਚਿਆਂ ਦੇ, ਜਿੱਦਾਂ ਹੁਣ ਕਹੀ ਜਾਂਦੇ, ਕਈ ਲੋਕ ਕਹਿੰਦੇ ਨੇ ਵੀ ਯਾਰ ਸਾਡਾ ਖਰਚਾ ਬੜਾ ਲੱਗਣਾ ਤਾਂ ਗੇਮ ਦੇ ਉੱਤੇ, ਤਾਂ ਲਾਇਨਸ ਐਮਐਮਏ ਨੂੰ ਕੀ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ?
ਬਿਲਕੁਲ ਫ੍ਰੀ ਆ ਜੀ, ਕੋਈ ਫੀਸ ਨਹੀਂ ਆ। ਇੱਥੇ ਵੀ ਕੋਈ ਕਿਸੇ ਬੱਚੇ ਤੋਂ ਫੀਸ ਨਹੀਂ ਲਈ ਜਾਂਦੀ, ਬਿਲਕੁਲ ਫ੍ਰੀ ਆ। ਜਿਹੜਾ ਬੱਚਾ ਇੱਥੇ ਪੜ੍ਹਦਾ ਹੈ, ਉਹ ਸਕੂਲ ਵੱਲੋਂ ਵੀ ਇਹਨਾਂ ਨੂੰ ਆਫਰ ਆ, ਬਿਲਕੁਲ ਇੱਥੇ ਫੀਸ ਫ੍ਰੀ ਕੀਤੀ ਜਾਂਦੀ ਹੈ। ਜਿਹੜਾ ਬੱਚਾ ਇੱਥੇ ਵਧੀਆ ਮੈਡਲ ਲੈ ਕੇ ਆਊਗਾ, ਉਹਨੂੰ ਫੀਸ ਵੀ ਫ੍ਰੀ ਆ ਤੇ ਜੇ ਕਿਤੇ ਟੂਰਨਾਮੈਂਟ ਤੇ ਜਾਂਦਾ ਹੈ, ਉਹ ਅਸੀਂ ਆਪ ਖੁਦ ਲੈ ਕੇ ਜਾਂਦੇ ਹਾਂ।
ਤਾਂ ਕਿੱਦਾਂ ਦੇ ਮੈਡਲ ਜਿਹੜੇ ਹੁਣ ਆਉਂਦੇ ਨੇ? ਜਿੱਦਾਂ ਹੁਣ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਤੇ ਵਾਰਡ ਨੰਬਰ 19 ਹੈ ਸ਼ਾਇਦ, 19 ਹੈ ਭਾਜੀ?
ਹਾਂਜੀ।
ਹਾਂਜੀ। 19, ਵਾਰਡ ਨੰਬਰ 19 ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਬਣਿਆ ਹੋਇਆ ਤੇ ਇੱਥੇ ਜਿਹੜੀ ਸੰਸਥਾ ਜਿਹੜੀ ਕੰਮ ਕਰ ਰਹੀ ਹੈ, ਤਾਂ ਬੱਚਿਆਂ ਦੇ ਵੱਡੇ ਵੱਡੇ ਮੈਡਲ ਵੀ ਆਉਂਦੇ, ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀ ਹੈ, ਤਾਂ ਕਿੱਦਾਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਹੈ, ਸਕੂਲ ਵਾਲਿਆਂ ਦਾ ਆਪਣਾ ਪੂਰਾ ਸਾਥ ਆ ਇੱਥੇ ਕਿ ਆਪਾਂ ਚਲੋ ਇੱਕ ਸੰਸਥਾ ਵੀ ਆਪਣੀ ਚੱਲਦੀ, ਨਾਲ ਸਕੂਲਾਂ ਦਾ ਸਪੋਰਟ ਆ, ਉਦੋਂ ਆਪਣੇ ਬੱਚਿਆਂ ਦੇ ਘਰਦਿਆਂ ਦੀ ਵੀ ਪੂਰੀ ਸਪੋਰਟ ਆ। ਇਸ ਨਾਲ ਆਪਾਂ ਵਧੀਆ ਗਰੋਥ ਕਰਦੇ ਪਏ ਆ। ਆਉਣ ਵਾਲੇ ਸਮੇਂ 'ਚ ਆਪਣੇ ਵਧੀਆ ਬੱਚੇ ਨਿਕਲਣਗੇ, ਇੰਟਰਨੈਸ਼ਨਲ ਮੈਡਲ ਆਉਣਗੇ ਆਪਣੇ।
ਤਾਂ ਕਿੱਦਾਂ ਦੇ ਜਿਹੜੇ ਮਤਲਬ ਇੰਸਟਰੂਮੈਂਟ ਜਿਹਦੇ ਨਾਲ ਬੱਚੇ ਪ੍ਰੈਕਟਿਸ ਕਰਦੇ ਨੇ, ਥੋੜਾ ਨਿਗਾਹ ਮਾਰ ਲਈ ਆਪਾਂ ਹਨਾ?
ਹਾਂਜੀ, ਆ ਜਾਓ।
ਤਾਂ ਦੇਖ ਲੈਨੇ ਆ, ਅੱਜ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ ਲਾਇਨਸ ਐਮਐਮਏ ਵੱਲੋਂ ਜਿਹੜਾ ਟ੍ਰੇਨਿੰਗ। ਤਾਂ ਇਸ ਵਕਤ ਤਾਂ ਪਹੁੰਚ ਚੁੱਕੇ ਹਾਂ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ। ਤਾਂ ਇੱਥੇ ਲਾਇਨਸ ਐਮਐਮਏ ਵੱਲੋਂ ਜਿਹੜਾ ਬੱਚਿਆਂ ਨੂੰ ਟ੍ਰੇਨਿੰਗ, ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਕੋਚ ਸਾਹਿਬ ਵੱਲੋਂ ਪੂਰੀ ਤਿਆਰੀ ਕਰਵਾਈ ਜਾਂਦੀ ਹੈ। ਤਾਂ ਕਿੱਦਾਂ ਦੇਖਦੇ ਹੋ, ਮਤਲਬ ਹੁਣ ਪਹਿਲੋਂ ਇੱਕ ਕਿੱਟ ਸੀ, ਮੈਂ ਵੇਖਿਆ ਸੀ, ਵੀਡੀਓ ਆ ਗਈ, ਹੁਣ ਕਿੱਟਾਂ ਕੁੱਟਾਂ ਹੀ ਬਹੁਤ ਜ਼ਿਆਦਾ ਹੋ ਗਿਆ, ਮਤਲਬ ਮੈਟ ਮੂਟ ਵੀ ਥੱਲੇ ਲੱਗ ਗਏ, ਤਾਂ ਉਹ ਬਣ ਗਿਆ ਬਾਹਰ ਆਪਣਾ ਉਹ ਰਿੰਗ ਵੀ ਤੁਹਾਡਾ ਬਣ ਗਿਆ, ਤਾਂ ਹੁਣ
ਤੇ ਵਧੀਆ ਬੱਚਿਆਂ ਦੇ ਮੈਡਲ ਵੀ ਆ, ਪ੍ਰੋਪਰ ਆਪਣੇ ਕੋਲ ਹਾਲ ਆ, ਬੋਕਸਿੰਗ ਹਾਲ ਆ, ਰਿੰਗ ਆ, ਹਰ ਤਰ੍ਹਾਂ ਦਾ ਆਪਣੇ ਇੱਥੇ ਬੋਕਸਿੰਗ ਦਾ ਸਮਾਨ ਹੈਗਾ ਹੈ ਕਿ ਜਿੱਥੇ ਇੱਕ ਬੋਕਸਿੰਗ ਦਾ ਕੋਈ ਪਤਾ ਹੀ ਨਹੀਂ ਕਿਸੇ ਨੂੰ, ਅੱਜ ਇੱਥੇ ਪ੍ਰੋਪਰ ਬੋਕਸਿੰਗ ਦਾ ਇੱਕ ਸੈਂਟਰ ਆ, ਵਧੀਆ ਟੌਪ ਦਾ ਸੈਂਟਰ ਆ। ਤੇ ਆਪਾਂ ਤਾਂ ਲਗਭਗ ਜਿੰਨੇ ਵੀ ਸਾਰੇ ਆਪਣੇ ਏਰੀਏ ਦੇ ਕਹਿੰਦੇ ਕਿ ਵੱਧ ਤੋਂ ਵੱਧ ਬੱਚੇ ਇੱਥੇ ਆਉਣ, ਆ ਕੇ ਟ੍ਰੇਨਿੰਗ ਕਰਨ, ਬਿਲਕੁਲ ਫ੍ਰੀ ਆ।
ਕਿੰਨੇ ਕੁ ਬੱਚੇ ਜਿਹੜੇ ਹੁਣ ਖੇਡਾਂ ਦੇ ਵਿੱਚ ਮੱਲਾਂ ਮਾਰ ਚੁੱਕੇ ਨੇ? ਜਿੱਦਾਂ ਪਿਛਲੇ ਸਮੇਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹਦੇ ਵਿੱਚ ਵੀ ਲਾਇਨਸ ਐਮਐਮਏ ਨੇ ਹਿੱਸਾ ਲਿਆ।
ਹਾਂਜੀ, ਆਪਣੇ ਲਗਭਗ ਹਰ ਟੂਰਨਾਮੈਂਟ ਤੇ 2-4 ਮੈਡਲ ਆਉਂਦੇ ਆ, ਕਿਉਂ ਆਪਣੇ ਬੱਚੇ ਅਜੇ ਸਟਾਰਟਿੰਗ ਨਵੇਂ ਆ, ਪਰ ਆਪਾਂ ਹਰ ਜਗ੍ਹਾ ਤੋਂ ਮੈਡਲ ਲੈ ਕੇ ਆਉਂਦੇ ਪਏ ਆ। ਤੇ ਇੱਕ ਮੁੰਡਾ ਆਪਣਾ ਜਿਵੇਂ ਉਹ ਜਸਕੀਰਤ ਆ, ਇੰਗਲੈਂਡ ਤੋਂ ਖੇਡ ਕੇ ਆਇਆ, ਪ੍ਰੋ ਫਾਈਟ ਕਰਕੇ ਆਇਆ, ਉੱਥੇ ਇੰਗਲੈਂਡ ਵੀ ਜਾ ਕੇ ਆਇਆ। ਦੇਖੋ, ਆਪਣੇ ਇੰਟਰਨੈਸ਼ਨਲ ਬੱਚਾ ਇੱਕ ਆਪਣਾ ਹੋਇਆ ਹੈ ਤੇ ਆਉਣ ਵਾਲੇ ਸਮੇਂ 'ਚ ਆਪਾਂ ਵੱਧ ਤੋਂ ਵੱਧ ਬੱਚੇ ਇੰਟਰਨੈਸ਼ਨਲ ਕਰਾਂਗੇ।
ਸਟੇਟ ਮੁਕਾਬਲੇ ਵੀ ਖੇਡ ਕੇ ਆਏ ਤੁਹਾਡੇ ਬੱਚੇ ਕਿਤੇ ਜਾ ਕੇ? ਤਾਂ ਜ਼ਿਲ੍ਹੇ ਮੁਕਾਬਲੇ ਤਾਂ ਹੁੰਦੇ ਹੀ ਆ।
ਹਾਂਜੀ, ਸਟੈਪ ਬਾਈ ਸਟੈਪ ਆ, ਜਿਵੇਂ ਡਿਸਟ੍ਰਿਕਟ ਹੁੰਦੀ, ਡਿਸਟ੍ਰਿਕਟ ਚੈਂਪੀਅਨ ਬਣੇ, ਚੈਂਪੀਅਨ ਬਾਅਦ ਸਟੇਟ ਜਾਂਦੇ ਆ, ਆਪਣੇ ਸਟੇਟ ਚੋਂ ਮੈਡਲ ਆ। ਦੋ ਮੁੰਡੇ ਆਏ ਆਪਣੇ ਸਿਲਵਰ ਆਏ ਆ, ਖੇਡਾਂ ਵਤਨ ਪੰਜਾਬ ਦੀਆਂ, ਉਹ ਚੋਂ ਵੀ ਆਪਣੇ ਮੈਡਲ ਆ। ਇੱਕ ਮੁੰਡੇ ਦਾ ਸਿਲਵਰ ਸੀ, ਗੋਲਡ ਸੀ ਇੱਕ।
ਹਾਂਜੀ।
ਤਾਂ ਹੁਣ ਲਾਸਟ ਤੇ ਇੱਕ ਸਵਾਲ ਲਾਸਟ ਤੇ ਵੀ ਜਿਹੜੇ ਨੌਜਵਾਨ ਹੈ ਜਾਂ ਬੱਚੇ ਆ ਜਾਂ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਉਹ ਜਿੱਦਾਂ ਉਹ ਡਰਦੇ ਆ ਕਿਤੇ ਨਾ ਕਿਤੇ ਵੀ ਯਾਰ ਖਰਚਾ ਬੜਾ ਹੋਣਾ, ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ?
ਮੈਸੇਜ ਸਾਰਿਆਂ ਨੂੰ ਇਹੋ ਹੈ ਜੀ, ਬਿਲਕੁਲ ਫ੍ਰੀ ਆ, ਕਿਸੇ ਦਾ ਕੋਈ ਖਰਚਾ ਨਹੀਂ। ਖੁਦ ਅਸੀਂ ਆਪ ਖਰਚਾ ਲਾਵਾਂਗੇ ਬੱਚੇ, ਤੁਸੀਂ ਸਿਰਫ ਬੱਚੇ ਨੂੰ ਭੇਜਣਾ ਸਾਡੇ ਕੋਲ, ਅਸੀਂ ਬਾਕੀ ਸਾਡਾ ਖਰਚਾ ਹੈ। ਬੱਚੇ ਨੂੰ ਹਰ ਤਰ੍ਹਾਂ ਦਾ ਸਮਾਨ, ਡਾਈਟ ਹੋ ਗਈ, ਜੋ ਵੀ ਅਸੀਂ ਕਰ ਸਕਦੇ ਹਾਂ ਬੱਚਿਆਂ ਲਈ ਕਰਦੇ ਪਏ ਹਾਂ। ਠੀਕ ਹੈ, ਜਿਹੜੀ ਆਪਣੀ ਸੰਸਥਾ ਸਾਰਾ ਇੱਥੇ ਬੱਚਿਆਂ ਦਾ ਪੇ ਕਰਦੀ ਪਈ ਆ। ਉਦੋਂ ਰਹਿ ਗਿਆ ਜੇ ਕਿਤੇ ਟੂਰਨਾਮੈਂਟ ਖੇਡਣ ਜਾਣਾ ਹੈ, ਅਸੀਂ ਆਪ ਹੀ ਲੈ ਕੇ ਜਾਵਾਂਗੇ, ਆਪ ਦੀ ਜ਼ਿੰਮੇਵਾਰੀ ਨਾਲ ਲੈ ਕੇ ਜਾਵਾਂਗੇ। ਇੱਥੇ ਆਪਣੇ ਕੋਲ ਮੁੰਡੇ ਵੀ ਆਉਂਦੇ, ਕੁੜੀਆਂ ਵੀ ਆਉਂਦੀਆਂ, ਤੇ ਆਪਾਂ ਸਾਰਿਆਂ ਨੂੰ ਇਹੋ ਮੈਸੇਜ ਦਿੰਦੇ ਆ ਕਿ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਤੁਸੀਂ ਇੱਥੇ ਭੇਜੋ, ਬੱਚੇ ਆਉਣ ਤੇ ਕਲੱਬ ਨੂੰ ਜੁਆਇਨ ਕਰਨ।
ਬਿਲਕੁਲ, ਗੱਲ ਕਰ ਲਈ ਤੁਸੀਂ ਗੱਲ ਕੀਤੀ ਵੀ ਕੁੜੀਆਂ ਹੁੰਦੀਆਂ, ਕੁੜੀਆਂ ਕਿੰਨੀਆਂ ਆਉਂਦੀਆਂ ਤੇ ਹੁਣ ਤੱਕ ਮਤਲਬ ਕਿੰਨੇ ਮੈਡਲ ਕੁੜੀਆਂ ਦੇ ਅੱਜ?
ਕੁੜੀਆਂ ਆਪਣੇ ਤੋਂ ਇਸ ਟਾਈਮ 8 ਤੋਂ 9 ਕੁੜੀਆਂ ਆਉਂਦੀਆਂ ਪਈਆਂ ਆਪਣੇ ਤੋਂ, ਤੇ ਪਿਛਲੇ ਮੰਥ ਹੀ ਜੂਨੀਅਰ ਟੂਰਨਾਮੈਂਟ ਆਇਆ, ਉਹਦੇ ਵਿੱਚ ਆਪਣਾ ਸਿਲਵਰ ਮੈਡਲ ਆਇਆ ਕੁੜੀ ਦਾ, ਇੱਕ ਕੁੜੀ ਗਈ ਸੀ ਖੇਡਣ।
ਇਹ ਮਤਲਬ ਨਵੀਆਂ ਕੁੜੀਆਂ ਆਈਆਂ ਹਾਲੇ?
ਨਵੀਆਂ, ਬਿਲਕੁਲ ਨਵੀਆਂ ਕੁੜੀਆਂ ਹੈ। ਤੇ ਵੱਧ ਤੋਂ ਵੱਧ ਚਲੋ ਹੁਣ ਦਿਨੋਂ ਦਿਨ ਸਟੈਪ ਬਾਈ ਸਟੈਪ ਗਰੋਥ ਹੁੰਦੀ ਜਾਂਦੀ ਹੈ, ਕੁੜੀਆਂ ਵੱਧਦੀਆਂ ਪਈਆਂ ਹੈ, ਤੇ ਆਉਣ ਵਾਲੇ ਸਮੇਂ 'ਚ ਕੁੜੀਆਂ ਦਾ ਵਧੀਆ ਰਿਜ਼ਲਟ ਆਊਗਾ।
ਇੱਕ ਸਵਾਲ ਫਿਰ ਮੇਰੇ ਜ਼ਿਹਨ 'ਚ ਆਇਆ ਵੀ ਤੁਸੀਂ ਕਹਿ ਰਹੇ ਸੀ ਕਿ ਇੱਥੇ ਆਪਾਂ ਇੱਕ ਰੈਸਲਿੰਗ ਦਾ ਵੀ ਰਿੰਗ ਜਿਹੜਾ ਬਣਨਾ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਉਹ ਕਿਤੇ ਤੱਕ ਜਿਹੜਾ ਬਣ ਰਿਹਾ?
ਬਸ ਜੀ, ਆਪਣੇ ਥੋੜੇ ਸਮੇਂ ਤੱਕ ਆਪਾਂ ਰੈਸਲਿੰਗ ਦਾ ਵੀ ਨਾਲ ਸ਼ੁਰੂ ਕਰ ਦਾਂਗੇ, ਤੇ ਆਪਣੇ ਗੁਰਜੰਟ ਕੋਚ ਹੈ, ਆਪਣੇ ਇੱਥੇ ਟ੍ਰੇਨਿੰਗ ਕਰਾਉਣਗੇ ਬੱਚਿਆਂ ਨੂੰ, ਤੇ ਉਹ ਵੀ ਬਿਲਕੁਲ ਸੇਮ ਪ੍ਰੋਸੀਜਰ ਆ, ਬਿਲਕੁਲ ਫ੍ਰੀ ਇੱਥੇ ਬੱਚਿਆਂ ਨੂੰ ਹੋਊਗਾ। ਤੇ ਇੱਥੇ ਮੇਰੇ ਹਿਸਾਬ ਨਾਲ ਲਗਭਗ ਆਪਣੇ ਡਿਸਟ੍ਰਿਕਟ ਦੇ ਵਿੱਚ ਤਾਂ ਰੈਸਲਿੰਗ ਮੈਟ ਵਾਲਾ ਨਹੀਂ ਹੈਗਾ ਕਿਤੇ, ਤੇ ਆਪਾਂ ਇੱਥੇ ਮੈਟ ਵਾਲਾ ਰੈਸਲਿੰਗ ਸ਼ੁਰੂ ਕਰਨ ਲੱਗੇ ਇੱਥੇ ਆਪਾਂ।
ਬਿਲਕੁਲ, ਸਾਡੇ ਕੋਲ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਵੀਰ ਜੁੜੇ ਨੇ, ਰੈਸਲਿੰਗ ਦੇ ਕੋਚ ਨੇ। ਤਾਂ ਪਹਿਲਾਂ ਤੁਹਾਡਾ ਸਵਾਗਤ ਕਰ ਲੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਕਿੱਦਾਂ ਦੇਖਦੇ ਹੋ ਜਿੱਦਾਂ ਮਤਲਬ ਬੱਚੇ ਕਿਤੇ ਨਾ ਕਿਤੇ ਜਿੱਦਾਂ ਪਹਿਲੋਂ ਖੇਡਾਂ ਤੋਂ ਦੂਰ ਹੋ ਗਏ ਸੀ, ਤਾਂ ਹੁਣ ਲਾਇਨਸ ਐਮਐਮਏ ਵੱਲੋਂ ਤਾਂ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਵੱਲੋਂ ਜਿਹੜਾ ਬੱਚਿਆਂ ਨੂੰ ਜਿਹੜਾ ਉਤਸ਼ਾਹ ਜਿਹੜਾ ਜਾਗਿਆ ਬੱਚਿਆਂ ਦੇ ਵਿੱਚ ਵੀ ਸਕੂਲ ਦੇ ਵਿੱਚ ਟ੍ਰੇਨਿੰਗ ਹੁੰਦੀ ਆ, ਪੂਰੇ ਸੇਫ ਆ ਬੱਚੇ। ਮਤਲਬ ਕਿਤੇ ਨਾ ਕਿਤੇ ਗਰਾਊਂਡਾਂ ਦੇ ਵਿੱਚ ਵੀ ਜਾਂਦੇ ਸੀ, ਪਰ ਉੱਥੇ ਘੱਟ ਕਿਤੇ ਨਾ ਕਿਤੇ ਜਾਂਦੇ ਵੀ ਸੇਫ ਵੀ ਇਹ ਤੁਹਾਡੀ
ਬਸ ਭਾਜੀ, ਆ ਥੋੜੇ ਕੁ ਦਿਨਾਂ ਤੱਕ ਆਪਾਂ ਸਟਾਰਟ ਕਰ ਦੇਣਾ। ਬਾਕੀ ਮੈਂ ਇਹ ਨੂੰ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ ਕਿ ਜਿਹੜੇ ਨਸ਼ਿਆਂ ਤੋਂ ਦੂਰ ਹੋ ਜਾਣ, ਠੀਕ ਹੈ ਜੀ, ਕਿਉਂਕਿ ਛੋਟੀ ਉਮਰ ਤੋਂ ਹੀ ਬੱਚਾ ਜਿਹੜਾ ਜੁੜਦਾ ਹੈ ਗਰਾਊਂਡਾਂ ਨਾਲ, ਅੱਗੇ ਹੌਲੀ ਹੌਲੀ ਸਟੈਪ ਬਾਈ ਸਟੈਪ ਵੱਧਦਾ ਜਾਂਦਾ ਹੈ। ਤੇ ਇਸੇ ਕਰਕੇ ਆਪਾਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ, ਠੀਕ ਹੈ ਜੀ, ਕਿ ਵੱਧ ਤੋਂ ਵੱਧ ਆਪਾਂ ਨੂੰ ਗਰਾਊਂਡਾਂ ਨਾਲ ਜੁੜਨਾ ਚਾਹੀਦਾ ਵਾ, ਠੀਕ ਹੈ, ਵੱਧ ਤੋਂ ਵੱਧ ਖੇਡਣਾ ਚਾਹੀਦਾ ਵਾ, ਠੀਕ ਹੈ। ਆਪਣੇ ਬੱਚਿਆਂ ਨੂੰ, ਮਾਪਿਆਂ ਨੂੰ ਇਹੀ ਕਹਿਣਾ ਵਾ ਕਿ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜੋ, ਠੀਕ ਹੈ ਜੀ।
ਬਿਲਕੁਲ, ਤਾਂ ਸਾਡੇ ਨਾਲ ਲੁਹਾਰੀਆ ਸਾਹਿਬ ਜੁੜੇ, ਤਾਂ ਸਾਡੇ ਨਾਲ ਗੁਰਵੇਲ ਲੁਹਾਰੀਆ ਜੁੜੇ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਵੀ। ਤਾਂ ਬੱਚਿਆਂ ਨੂੰ ਜਿਹੜਾ ਖੇਡਾਂ ਨਾਲ ਜੋੜਿਆ ਜਾਂਦਾ ਹੈ ਸਕੂਲ ਦੇ ਵਿੱਚ, ਤਾਂ ਲਾਇਨਸ ਐਮਐਮਏ ਵੱਲੋਂ ਜਿਹੜਾ ਬੱਚਿਆਂ ਨੂੰ ਟ੍ਰੇਨਿੰਗ ਕਰਾਈ ਜਾਂਦੀ ਹੈ। ਤਾਂ ਕੋਚ ਹਰਪ੍ਰੀਤ ਵੀ ਸਾਡੇ ਨਾਲ ਜੁੜੇ ਨੇ, ਨਾਲ ਸਾਡੇ ਨਾਲ ਇੰਟਰਨੈਸ਼ਨਲ ਖਿਡਾਰੀ ਹਰਪ੍ਰੀਤ ਸਿੰਘ, ਤਾਂ ਉਹਨਾਂ ਦੇ ਜਿਹੜੇ ਸਟੂਡੈਂਟ ਨੇ ਜਸਪ੍ਰੀਤ ਜੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਸਾਡੇ ਨਾਲ ਲੁਹਾਰੀਆ ਸਾਹਿਬ ਜੁੜੇ ਨੇ। ਲੁਹਾਰੀਆ ਸਾਹਿਬ, ਪਹਿਲਾਂ ਤਾਂ Sada Punjab Canada TV ਤੇ ਤੁਹਾਡਾ
ਸਾਰਿਆਂ ਤੋਂ ਪਹਿਲਾਂ ਤੁਹਾਡਾ ਵੀ ਬਹੁਤ।
ਤੇ ਵੇਖ ਰਹੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਸਾਡੇ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਆ, ਕਿਉਂਕਿ ਜਿਹੜਾ ਪੱਟੀ ਸ਼ਹਿਰ ਆ ਜਾਂ ਇਹ ਜਿਹੜੀ ਪੱਟੀ ਦੀ ਧਰਤੀ ਆ, ਇਹਨੇ ਅੱਜ ਦੀ ਨਹੀਂ, ਜੁੱਗਾਂ ਜੁੱਗਾਂ ਤੋਂ, ਮਤਲਬ ਅੱਜ ਤੋਂ 100 200 ਸਾਲ ਤੋਂ ਲਗਾਤਾਰ ਹੀ ਇਹ ਧਰਤੀ ਜਿਹੜੀ ਇਹ ਖਿਡਾਰੀ ਪੈਦਾ ਕਰਦੀ ਆ ਰਹੀ ਆ, ਤੇ ਕੱਲੇ ਖਿਡਾਰੀ ਨਹੀਂ ਪੈਦਾ ਕੀਤੇ, ਨਾਲ ਦੀ ਨਾਲ ਉਹਨਾਂ ਦਾ ਫਿਊਚਰ ਵੀ ਬਣਾਇਆ। ਅੱਜ ਰੇਲਵੇ ਵੇਖ ਲਓ, ਪੰਜਾਬ ਪੁਲਿਸ ਵੇਖ ਲਓ, BSF ਵੇਖ ਲਓ, ਤੁਸੀਂ ਮਤਲਬ ਕੋਈ ਵੀ ਪੰਜਾਬ ਦਾ ਡਿਪਾਰਟਮੈਂਟ, ਚਾਹੇ ਕੋਈ ਵੱਡੀਆਂ ਆਇਲ ਦੀਆਂ ਮਤਲਬ ਜਿਹੜੀਆਂ ਹੈਗੀਆਂ ਉਹ ਇੰਡਸਟਰੀਜ਼ ਵੇਖ ਲਓ, ਉਹਨਾਂ ਦੇ ਵਿੱਚ ਜਿਹੜੀਆਂ ਮਤਲਬ ਕੋਈ ਟੀਮਾਂ ਖੇਡ ਰਹੀਆਂ, ਉਹਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਥਰੋਵਰ, ਬਾਕਸਰ, ਐਥਲੀਟ, ਮਤਲਬ ਹੋਰ ਵੀ ਬਹੁਤ ਤਗੜੇ ਤਗੜੇ ਪਲੇਅਰ ਜਿਹੜੇ ਉਹ ਪੈਦਾ ਕੀਤੇ। ਔਰ ਸਾਡੀ ਸੋਚ ਸੀ ਕਿ ਸਾਡਾ ਅਸੀਂ ਸੁਣਦੇ ਹੁੰਦੇ ਹਾਂ ਕਿ ਸਿਰਫ ਹਰਿਆਣੇ ਵਿੱਚ ਹੀ ਜਿਹੜੇ ਉਹ ਬਾਕਸਰ ਪੈਦਾ ਹੁੰਦੇ ਆ, ਤੇ ਜਦੋਂ ਓਲੰਪਿਕਸ ਹੋਣੀ ਤੇ ਅਸੀਂ ਵੇਖਣਾ ਕਿ ਹਰਿਆਣੇ ਦੇ ਜਿਹੜੇ ਸਿਰਫ ਬਾਕਸਰ ਜਿਹੜੇ ਉਹੀ ਇੰਟਰਨੈਸ਼ਨਲ ਪੱਧਰ ਦੇ ਵਿੱਚ ਵੇਖਣੇ। ਉਸ ਸੋਚ ਨੂੰ ਸਾਡੇ ਨਾਲ ਸਭ ਤੋਂ ਵੱਧ ਸਹਿਯੋਗ ਦਿੱਤਾ ਲਾਇਨਸ ਐਮਐਮ, ਜਿਹੜੇ ਸਾਡੇ ਸਤਿਕਾਰਯੋਗ ਸਾਡੇ NRI ਭਰਾ ਜਿਹੜੇ ਇੰਗਲੈਂਡ ਬੈਠੇ ਨੇ, ਔਰ ਉਹਨਾਂ ਦੀ ਬੜੀ ਤਗੜੀ ਸੋਚ ਆ ਕਿ ਜਿਹੜੇ ਬੱਚਿਆਂ ਨੂੰ ਕਿਵੇਂ ਅਸੀਂ ਉਹਨਾਂ ਦੀ ਆਰਥਿਕ ਸਹਾਇਤਾ ਕਰਕੇ, ਕਿਉਂਕਿ ਜਿਹੜੀ ਗੇਮਸ ਆ, ਹੁਣ ਵੇਖੋ ਕੀ ਹੋ ਗਿਆ। ਪਹਿਲੋਂ ਮੈਂ ਇੱਕ ਗੱਲ ਦਾ ਤੁਹਾਨੂੰ ਕਹਿਣਾ ਚਾਹੁੰਦਾ, ਪਹਿਲੋਂ ਗੁੱਸਾ ਨਾ ਕਰਿਓ। ਪਹਿਲੋਂ ਕੀ ਹੁੰਦਾ ਸੀ, ਪਹਿਲੋਂ ਤਗੜਾ ਜਾਂ ਕੋਈ ਮਾੜਾ ਮਤਲਬ ਆਰਥਿਕ ਪੱਖੋਂ ਹੁੰਦਾ ਸੀ, ਪਰ ਦੋਵੇਂ ਗੇਮ ਕਰਦੇ ਸੀ ਤੇ ਪਰ ਉਹਨਾਂ ਵਿੱਚ ਤੇਰ ਮੇਰ ਨਹੀਂ ਸੀ ਹੁੰਦੀ। ਹੁਣ ਕੀ ਗੱਲ ਹੋ ਗਈ ਆ ਕਿ ਜਿਹੜੇ ਲੋਕ ਆਰਥਿਕ ਪੱਖੋਂ ਥੋੜੇ ਮਜ਼ਬੂਤ ਹੋ ਗਏ, ਉਹਦੇ ਗਰਾਊਂਡ ਨੂੰ ਛੱਡ ਹੀ ਗਏ। ਤੁਸੀਂ ਅੱਜ ਤੋਂ ਪਹਿਲਾਂ ਜਿਹੜਾ ਆਪਣੇ ਬਾਹਰਲੇ ਸਕੂਲ ਦਾ ਸਟੇਡੀਅਮ ਜਿੱਥੇ ਬਣਿਆ, ਇੱਥੇ ਪਹਿਲਾਂ ਸਿੰਪਲ ਗਰਾਊਂਡ ਹੁੰਦੀ ਸੀ, ਔਰ ਤੁਸੀਂ ਵੇਖੋਗੇ ਕਿ ਪੱਟੀ ਦੇ ਜਿੰਨੇ ਨਾਮਵਰ ਪਰਿਵਾਰ ਆ, ਉਹਨਾਂ ਸਾਰਿਆਂ ਦੇ ਮੁੰਡੇ ਉੱਥੇ ਪ੍ਰੈਕਟਿਸ ਕਰਨ ਆਉਂਦੇ ਸੀ। ਇੱਥੋਂ ਤੱਕ ਵੀ ਭਾਊ ਬਲਵੰਤ ਸਿੰਘ ਜੀ ਖਾਰੇ ਵਾਲੇ, ਜਿਹੜੇ ਮਤਲਬ ਇਸ ਇਲਾਕੇ ਦੇ ਬਹੁਤ ਸਾਰੇ ਤਗੜੇ ਆਰਥਿਕ ਪੱਖੋਂ ਤੇ ਰਾਜਨੀਤਿਕ ਪੱਖੋਂ, ਸਮਾਜਿਕ ਪੱਖੋਂ ਵੀ ਬੜੇ ਮਜ਼ਬੂਤ ਇਨਸਾਨ ਰਹੇ, ਤੇ ਉਹਨਾਂ ਦਾ ਵੱਡਾ ਬੇਟਾ ਜਸਵਿੰਦਰ ਸਿੰਘ ਭੁੱਲਰ, ਉਹ ਵੀ ਇੱਕ ਖਿਡਾਰੀ ਸੀ, ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਵੀ ਬੜੇ ਖਿਡਾਰੀ ਹੋਏ। ਜੇ ਹੋਰ ਵੀ ਕੋਈ ਪਰਿਵਾਰ ਲਾ ਲਓ, ਕੋਈ ਵੀ ਗਿਣਤੀ ਮਿੰਤੀ ਦੇ ਵਿੱਚ ਕੋਈ ਪਰਿਵਾਰ ਲਾ ਲਓ, ਤੇ ਹਰ ਇੱਕ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਖਿਡਾਰੀ ਜ਼ਰੂਰ ਹੁੰਦਾ ਸੀ। ਸਮੇਂ ਦੇ ਨਾਲ ਕੀ ਗੱਲ ਹੋਈ ਕਿ ਜਿਹੜੇ ਆਮ ਲੋਕ ਹੋਏ, NRI ਮਤਲਬ ਬਾਹਰ ਨੂੰ ਜਾਣਾ ਸ਼ੁਰੂ ਹੋ ਗਏ, ਤੇ ਸਾਡੇ ਜਿਹੜੇ ਕਿਉਂਕਿ ਜਿਹੜੀ ਗੇਮ ਹੈ ਬੜੀ ਤਗੜੀ ਆਰਥਿਕ ਇਹਦੀ ਸਹਾਇਤਾ ਚਾਹੀਦੀ ਆ। ਪਰ ਅੱਜ ਦੇ ਯੁੱਗ ਵਿੱਚ ਜਿੱਥੇ ਹੁਣ ਸਾਡੀ ਲਾਇਨਸ MMA ਵਾਲੇ ਭਰਾਵਾਂ ਨੇ, NRI ਭਰਾਵਾਂ, ਜਿਵੇਂ ਸਾਡੇ ਆਮ ਵਰਗ ਦੇ ਬੱਚਿਆਂ ਦਾ ਸਹਿਯੋਗ ਕਰ ਰਹੇ ਨੇ ਸਾਡੀ ਸੰਸਥਾ ਸ਼ਹੀਦ ਬਾਬਾ ਦੀਪ ਸਿੰਘ। ਸਾਡਾ ਕੋਚ ਹਰਪ੍ਰੀਤ ਤਾਬਾ, ਸਾਡਾ ਛੋਟਾ ਭਰਾ ਖਿਡਾਰੀ ਵੀ ਆ, ਕਬੱਡੀ ਖਿਡਾਰੀ ਵੀ ਆ, Boxing ਬਹੁਤ ਵਧੀਆ ਕਰਦਾ। ਜਸਪ੍ਰੀਤ ਇੰਟਰਨੈਸ਼ਨਲ ਬਾਕਸਰ ਆ, ਹਰਪ੍ਰੀਤ ਕੋਚ ਹੋਣ ਦੇ ਨਾਲ ਨਾਲ ਇੰਟਰਨੈਸ਼ਨਲ ਬਾਕਸਰ ਆ, ਤੇ ਉਧਰੋਂ ਸਾਡੇ ਕਪਿਲ ਜੀ ਬਹੁਤ ਵਧੀਆ ਪੱਤਰਕਾਰ ਵੀ ਆ। ਪਰ ਅੱਜ ਮਤਲਬ ਮੈਂ ਇੱਥੇ ਵੇਖ ਰਿਹਾ ਕਿ ਮਤਲਬ ਮੈਂ ਕੋਈ ਵੀ ਵਖਰੇਵੇਂ ਦੀ ਗੱਲ ਨਹੀਂ ਕਰਦਾ, ਮੈਂ ਕਹਿੰਦਾ ਵੀ ਹਰ ਵਰਗ ਦਾ ਬੱਚਾ ਜਿਹੜਾ ਉਹ ਸਾਡੇ ਕੋਲ ਇੱਥੇ ਆ ਰਿਹਾ ਔਰ ਉਹ ਟ੍ਰੇਨਿੰਗ ਲੈ ਰਿਹਾ ਤੇ ਉਹਨਾਂ ਦੀ ਆਰਥਿਕ ਸਹਾਇਤਾ ਜਿਹੜੀ ਉਹ ਲਾਇਨਸ ਐਮਐਮ ਤੇ ਸੰਸਥਾ ਸਾਡੀ ਜਿਹੜੀ ਉਹ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ।
ਲੁਹਾਰੀਆ ਸਾਹਿਬ, ਜੇ ਗੱਲ ਕਰੀਏ ਜਾਂ ਕਿਤੇ ਨਾ ਕਿਤੇ ਮਤਲਬ ਬੱਚਿਆਂ ਦਾ ਕਹਿਣਾ ਵੀ ਸਕੂਲ ਪ੍ਰਾਈਵੇਟ ਆ ਤੇ ਮਤਲਬ ਅਸੀਂ ਜਾਵਾਂਗੇ, ਸਾਨੂੰ ਭਜਾ ਨਾ ਦੇਣ, ਤੇ ਇਦਾਂ ਦੀ ਵੀ ਗੱਲ ਕੋਈ ਹੈਗੀ?
ਨਹੀਂ ਨਹੀਂ ਜੀ, ਵੇਖੋ, ਇਹ ਤੇ ਹਜੇ ਆਪਣੇ ਕਪਿਲ ਜੀ ਸ਼ੁਰੂਆਤ ਆ ਹਜੇ ਤੇ, ਕਿਉਂਕਿ ਇਹ ਗੇਮ ਜਿਹੜੀ ਇਹ ਬਹੁਤ ਮਹਿੰਗੀ ਗੇਮ ਆ Boxing, ਮਤਲਬ ਕਿਉਂਕਿ ਮਤਲਬ ਖਿਡਾਰੀ ਵਾਸਤੇ ਨਹੀਂ ਮਹਿੰਗੀ, ਮਤਲਬ ਇਹਦੇ ਪ੍ਰਬੰਧ ਕਰਨ ਵਾਸਤੇ ਮਹਿੰਗੀ ਆ। ਹੁਣ ਇੱਥੇ ਅਸੀਂ ਲਾਇਨਸ ਐਮਐਮ ਦੀ ਸਹਾਇਤਾ ਨਾਲ ਸਾਡਾ, ਜੇ ਤੁਸੀਂ ਵੇਖੋਗੇ ਕਿ ਇੱਧਰ 90 ਬਾਈ 40 ਦਾ ਇੱਕ ਅਸੀਂ ਮਤਲਬ ਰਿੰਗ ਤਿਆਰ ਕਰਾ ਰਹੇ ਆ ਤੇ ਉਸ ਦੇ ਨਾਲ ਇੱਕ ਰਾਈਸਲਿੰਗ ਦਾ ਜਿਹੜੀ ਰਿੰਗ ਜਿਹੜਾ ਉਹ ਕੁਸ਼ਤੀ ਦਾ ਉਹ ਤਿਆਰ ਹੋਊਗਾ। ਉਹਦਾ ਕਾਰਨ ਵੇਖ ਲਓ, ਕਾਰਨ ਇਹ ਕਿ ਇੰਟਰਨੈਸ਼ਨਲ ਨੈਸ਼ਨਲ ਪੱਧਰ ਦਾ ਰਿੰਗ ਹੋਊਗਾ। ਜਿਹੜੇ ਸਾਡੇ ਖਿਡਾਰੀ ਇੱਥੇ ਮੰਨ ਲਓ ਕਿ ਉਹ Boxing ਕਰ ਲੈਂਦੇ ਆ ਆਮ ਗਰਾਊਂਡ ਲੈਵਲ ਤੇ, ਪਰ ਕੀ ਗੱਦੇ ਦੀ Boxing, ਰਿੰਗ ਦੀ Boxing ਤੇ ਇਹ ਜਿਹੜੀ ਸਪੈਸ਼ਲੀ ਗਰਾਊਂਡ ਦੀ Boxing, ਉਹਨਾਂ ਜ਼ਮੀਨ ਅਸਮਾਨ ਦਾ ਫਰਕ ਆ। ਇਵੇਂ ਹੀ ਸਾਡੇ ਖਿਡਾਰੀ ਆ, ਮੰਨ ਲਓ ਅੱਜ ਹੁਣ ਖਿਡਾਰੀ ਕਈ, ਚਲੋ ਮੈਂ ਗੁੱਸਾ ਨਹੀਂ ਕਰਨਾ, ਮੈਂ ਕਈ ਵੱਡੇ ਵੱਡੇ ਪਹਿਲਵਾਨ ਵੀ ਆ, ਉਹਨਾਂ ਨੂੰ ਕਈ ਮੇਲਿਆਂ ਤੱਕ ਇਹ ਤਿਆਰ ਕਰਦੇ ਆ ਤੇ ਉਹਨਾਂ ਨੂੰ ਸਿਰਫ ਜਿਵੇਂ ਪੁਰਾਣਾ ਰੀਤੀ ਰਿਵਾਜ ਤੁਰਿਆ ਆਉਂਦਿਆ ਵਾ ਵੀ ਉੱਥੇ ਖਾੜੇ ਦੇ ਵਿੱਚ ਮਿੱਟੀ ਦੇ ਵਿੱਚ ਕੁਸ਼ਤੀ ਕਰਾਉਣੀ, ਠੀਕ, ਉੱਥੇ ਜ਼ੋਰ ਬਹੁਤ ਵਧੀਆ ਹੁੰਦਾ, ਤਾਕਤ ਆਉਂਦੀ ਸਰੀਰ 'ਚ, ਬਟ ਇਹਦਾ ਪ੍ਰੋਗਰੈਸ ਕੀ ਆ, ਇਹਦੀ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਕੀ, ਉਹਦੇ ਵਾਸਤੇ ਗੱਦੇ ਹਾਂ ਬਹੁਤ ਜ਼ਰੂਰੀ ਆ। ਸੋ ਮੈਂ ਕਹਿੰਦਾ ਕਿਸੇ ਨੇ Boxing ਸਿੱਖਣੀ ਹੋਵੇ, ਐਥਲੈਟਿਕਸ ਸਿੱਖਣੀ ਹੋਵੇ ਤੇ ਭਾਵੇਂ ਉਹ ਕਿਸ ਸਕੂਲ ਉਹ ਮੇਰੇ ਹਿਸਾਬ ਨਾਲ 4:30 5 ਵਜੇ ਦਾ ਟਾਈਮ ਆ, ਇਵੇਂ ਹੀ ਸ਼ਾਮਾਂ ਨੂੰ 4:30 5 ਵਜੇ ਦਾ ਟਾਈਮ ਆ। ਦੋਵੇਂ ਟਾਈਮ ਕਿਸੇ ਵੀ ਕੋਈ ਵੀ ਵਿਦਿਆਰਥੀ, ਹਾਂ, ਪਰ ਉਹਦੇ ਲਈ ਇੱਕ ਗੱਲ ਆ ਕਿ ਉਹਨੂੰ ਸਾਡੇ ਜਿਹੜੇ ਨਿਯਮ ਆ, ਜੋ ਸਾਡੀਆਂ ਹਦਾਇਤਾਂ ਵਾ, ਉਹ ਸਾਰੀਆਂ ਫੋਲੋ ਕਰਨੀਆਂ ਪੈਣਗੀਆਂ।
ਲਾਸਟ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਲਾਸਟ ਤੇ ਮੈਸੇਜ ਦੇਣਾ ਚਾਹੁੰਦਾ ਕਿ ਵੇਖੋ, ਅਸੀਂ ਸਮਾਜਿਕ ਪੱਧਰ ਤੇ ਤੇ ਰਾਜਨੀਤਿਕ ਪੱਧਰ ਤੇ ਵੇਖਦੇ ਆ, ਵਿਚਰਦੇ ਆ, ਪਰ ਖਿਡਾਰੀਆਂ ਵਾਸਤੇ ਕੋਈ ਪਾਲਿਸੀ ਨਹੀਂ ਆ ਗਵਰਨਮੈਂਟ ਤੋਂ, ਜਿਹਦੇ ਕਰਕੇ ਖਿਡਾਰੀ, ਮੈਂ ਕਹਿੰਦਾ ਮੰਨ ਲਓ I am suppose to ਮਤਲਬ ਆਨਸਰ, ਮੈਂ ਪਲੱਸ 2 ਕੀਤੀ, 2 ਸਾਲ ਦਾ ਈਟੀਟੀ ਦਾ ਕੋਰਸ ਕੀਤਾ ਤੇ ਮੈਨੂੰ ਇੱਕ ਇੱਕ ਉਦੋਂ ਟੈਸਟ ਵੀ ਨਹੀਂ ਹੁੰਦਾ, ਉਦੋਂ ਮੈਰਿਟ ਬੇਸ ਹੁੰਦੀ, ਮੈਰਿਟ ਬੇਸ ਤੇ ਮੈਨੂੰ ਨੌਕਰੀ ਮਿਲ ਗਈ। It means we I am, ਮਤਲਬ ਮੇਰੇ 2-4 ਸਾਲ ETT, 3 ਸਾਲ ਗ੍ਰੈਜੂਏਸ਼ਨ ਦੇ ਲੱਗੇ ਤੇ ਮੈਂ 5 ਸਾਲ ਦੇ ਵਿੱਚ ਆਪਣੀ ਜ਼ਿੰਦਗੀ ਸੈੱਟ ਕਰ ਗਿਆ। ਹੁਣ ਖਿਡਾਰੀ ਕੀ ਆ? ਖਿਡਾਰੀ 7ਵੀਂ ਕਲਾਸ ਤੋਂ ਸ਼ੁਰੂ ਹੋ ਜਾਂਦਾ, 7ਵੀਂ ਉਹ ਅੰਡਰ 14 ਖੇਡਦਾ, 10th ਤੱਕ ਉਹ ਅੰਡਰ 17 ਖੇਡਦਾ, ਪਲੱਸ 2 ਤੱਕ ਉਹ ਅੰਡਰ 19 ਖੇਡਦਾ, ਬਾਅਦ ਵਿੱਚ inter university, inter college, inter university, national, international ਪੱਧਰ ਤੇ ਖੇਡਦਾ। ਪਰ ਉਹਦੇ ਲਈ ਕੋਈ ਓਪਰਚੁਨਿਟੀ ਹੈਗੀ ਨਹੀਂ ਆ ਗਵਰਨਮੈਂਟ ਤੋਂ, ਪੰਜਾਬ ਗਵਰਨਮੈਂਟ ਤੋਂ ਖਾਸ ਕਰਕੇ। ਉਹ ਮੇਰੀ ਗੁਰਦਾਸ, ਮਤਲਬ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸਾਡੇ ਇਸ ਟਾਈਮ ਕੋਈ ਸਰਕਾਰ ਵਿੱਚ ਨੁਮਾਇੰਦੇ ਬੈਠੇ ਨੇ ਜਾਂ ਆਉਣ ਵਾਲੀਆਂ ਸਰਕਾਰਾਂ, ਵੇਖੋ ਇਹਨਾਂ ਦਾ ਕੋਟਾ ਵਧਾਉਣਾ ਚਾਹੀਦਾ। ਘੱਟੋ ਘੱਟ 20% ਕੋਟਾ ਪੰਜਾਬ ਦਾ ਹੋਵੇ ਕਿ ਉਹ ਸਿਰਫ ਤੇ ਸਿਰਫ ਉਹਦੇ ਵਿੱਚ ਖਿਡਾਰੀ ਹੀ ਜਿਹੜੇ ਉਹ ਮਤਲਬ ਜੌਬ ਉਹ 12ਵੀਂ ਤੋਂ ਬਾਅਦ ਕੋਈ ਇੰਟਰਨੈਸ਼ਨਲ ਉਹਨੂੰ ਜੌਬ ਮਿਲ ਜੇ, ਤਾਂ ਕਿ ਲੋਕਾਂ ਦਾ ਜਿਹੜਾ ਰੁਝਾਨ ਉਹ ਇਸ ਪਾਸੇ ਵਧੇ। ਲੋਕਾਂ ਨੂੰ ਹੋਵੇ ਕਿ ਸਾਡੇ ਬੱਚੇ ਨੂੰ ਯਾਰ ਇਹ ਨਾਲੇ ਤੇ ਸਿਹਤ ਪੱਖੋਂ ਤੇ ਨਾਲੇ ਆਰਥਿਕ ਪੱਖੋਂ ਤੇ ਨਾਲੇ ਉਹਦਾ ਫਿਊਚਰ, ਫਿਰ ਉਹ ਆਈਡੀਅਲ ਵੀ ਬਣੂਗਾ। ਉਹ ਗਵਾਂਢੀ ਗਵਾਂਢੀ ਵੇਖੂਗਾ ਯਾਰ ਵੀ ਇਹਦਾ ਬੱਚਾ। ਹੁਣ ਕੀ ਹੁੰਦਾ, ਬੱਚਾ 10 ਸਾਲ ਖੇਡਦਾ, ਬੱਚੇ ਦਾ ਕੁਝ ਬਣਦਾ ਨਹੀਂ, ਆਪਦਾ ਉਹ ਆਰਥਿਕ ਪੱਖੋਂ ਵੀ ਕਮਜ਼ੋਰ ਹੋ ਚੁੱਕਾ ਹੁੰਦਾ, ਮਨੋਬਲ ਟੁੱਟ ਚੁੱਕਾ।
ਮਨੋਬਲ ਟੁੱਟ ਜਾਂਦਾ।
ਕੱਲਾ ਉਹਦਾ ਨਹੀਂ ਟੁੱਟਦਾ ਜੀ, ਵੇਖੋ ਉਹਦੇ ਕੋਚ, ਉਹਦੇ ਯਾਰ ਦੋਸਤ, ਉਹਦੇ ਸਮਕਾਲੀ ਖਿਡਾਰੀ, ਉਹਦੇ ਆਂਢ ਗੁਆਂਢ ਦੇ ਲੋਕ। ਵੇਖੋ, ਇੱਕ ਬੰਦੇ ਦੇ ਟੁੱਟਣ ਦੇ ਨਾਲ ਕੱਲਾ ਇੱਕ ਬੰਦਾ ਨਹੀਂ ਟੁੱਟਦਾ ਹੁੰਦਾ, ਇੱਕ ਬੰਦੇ ਦੇ ਟੁੱਟਣ ਦੇ ਨਾਲ ਸਮਾਜ ਟੁੱਟਦਾ ਵਾ। ਔਰ ਇਸ ਦਰਦ ਨੂੰ ਆ ਜਿਹੜੇ ਇਸ ਚੀਜ਼ ਭਲੀ ਭਾਂਤ ਜਾਣੂ ਕਿ ਸਰਕਾਰੀ ਗੱਡੀਆਂ ਦੀਆਂ ਸਹੂਲਤਾਂ ਮਾਣ ਕੇ ਲਾ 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 ਤਾ ਤਾ ਕਰਕੇ ਵੀ ਅਸੀਂ ਉਹ ਕਰਤਾ ਉਹ ਕਰਤਾ, ਉਹ ਲੋਕ ਇਹਨੂੰ ਗੱਲੋਂ ਨਹੀਂ ਜਾਂਦੇ। ਅਸੀਂ ਪ੍ਰੈਕਟੀਕਲੀ ਆ, ਅਸੀਂ ਗਰਾਊਂਡਾਂ ਵਿੱਚ ਖੇਡੇ ਆ, ਸਾਨੂੰ ਪਤਾ ਵਾ ਕੀ ਕੀ ਮੁਸ਼ਕਲਾਂ ਦੇ ਹੱਲ ਹੋਣੇ ਚਾਹੀਦੇ ਆ। ਸੋ ਆਈ ਐਡਵਾਈਸ ਆ, ਮਤਲਬ ਹੰਬਲੀ ਪੰਜਾਬ ਗਵਰਨਮੈਂਟ ਨੂੰ ਵੀ ਖਿਡਾਰੀਆਂ ਦਾ ਕੋਟਾ ਬਣਾਉਣ, ਜਿਹੜੇ ਨੰਬਰ ਰੱਖਣ, ਜਿਵੇਂ ਹੋਵੇ ਕਿ ਜੇ ਕੋਈ ਜ਼ਿਲ੍ਹੇ ਨੰਬਰ, ਜੇ ਕੋਈ ਸਟੇਟ 'ਚ ਫਸਟ ਆਉਂਦਾ ਤੇ 10 ਨੰਬਰ, ਜੇ ਕੋਈ ਨੈਸ਼ਨਲ 'ਚ ਫਸਟ ਆਉਂਦਾ ਤੇ 20 ਵੀ ਜਾ ਕੇ ਉਹ ਜਦੋਂ ਮਤਲਬ ਜੌਬ ਨਿਕਲਣ, ਉਹਦੇ ਵਿੱਚ ਉਹ ਮੈਰਿਟ ਬੱਚਾ ਇੱਥੋਂ ਇੱਥੋਂ ਤੱਕ ਖੇਡਿਆ ਆ, ਉਹਦੇ ਮੈਰਿਟ ਸਿਸਟਮ ਨੰਬਰ ਆ, ਆਹ ਗੱਲ ਆ, ਤੇ ਉਹਦੇ ਨਾਲ ਉਹਨੂੰ ਜੌਬ ਮਿਲੂਗੀ ਤੇ ਉਹਨਾਂ ਦਾ ਕੋਟਾ ਵੀ ਵਧਾਇਆ ਜਾਵੇ ਹਰ ਇੱਕ ਦੇ ਵਿੱਚ। ਇਹ ਨਹੀਂ ਵੀ ਕੱਲੀ ਪੁਲਿਸ ਸਰਵਿਸ ਜਾਂ ਕੋਈ ਦੂਜਾ, ਹਰ ਇੱਕ ਸਰਵਿਸ, ਇੱਥੋਂ ਤੱਕ ਕਿ PCS, UPSC ਤੇ PCS ਜਾਂ ਜਿੰਨੀਆਂ ਵੀ ਜੌਬਸ ਆ, ਉਹਦੇ ਵਿੱਚ ਸਾਰਿਆਂ ਵਿੱਚ ਸਪੋਰਟਸ ਦਾ ਕੋਟਾ ਹੋਣਾ ਚਾਹੀਦਾ, ਤਾਂ ਜਾ ਕੇ ਪੰਜਾਬ ਦਾ ਨੌਜਵਾਨ ਗਰਾਊਂਡਾਂ ਨਾਲ ਜੁੜੂਗਾ ਤੇ ਤਾਂ ਜਾ ਕੇ ਪੰਜਾਬ ਦੇ ਨੌਜਵਾਨ ਦੀ ਖੁਸ਼ਹਾਲੀ ਆਊਗੀ, ਤਾਂ ਜਾ ਕੇ ਪੰਜਾਬ ਦੀਆਂ ਗਰਾਊਂਡਾਂ ਵਿੱਚ ਰੌਣਕ ਲੱਗੂਗੀ।
ਬਾਤ ਕਰਵਾਈ ਗਈ ਸੀ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ, ਤਾਂ ਕਿੱਦਾਂ ਦੇਖਦੇ ਹੋ?
ਧੰਨਵਾਦ।
ਇੱਕ ਤੋਂ 50 ਹੋ ਗਈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਪੱਟੀ, ਜ਼ਿਲ੍ਹਾ। ਲੰਮੇ ਸਮੇਂ ਤੋਂ Boxing ਦੇ ਵਿੱਚ ਨੈਸ਼ਨਲ ਖਿਡਾਰੀ ਪੈਦਾ ਕੀਤੇ ਆ। ਇਸ ਰੱਖਦਿਆਂ ਹੋਇਆਂ ਐਮਐਮਏ, ਜਿਹੜਾ ਕਿ ਬਰਮਿੰਘਮ ਯੂਕੇ ਦੇ ਵਿੱਚ ਬਰਮਿੰਘਮ ਸ਼ਹਿਰ ਹੈ, ਉੱਥੋਂ ਦੀ ਇੱਕ ਸੰਸਥਾ ਦਾ ਸਾਨੂੰ ਹੁਣ ਬਹੁਤ ਵੱਡਾ ਸਹਿਯੋਗ ਮਿਲਿਆ ਨਾਲ ਬੱਚਿਆਂ ਨੂੰ ਚੰਗੀ। ਉਹਨਾਂ ਨੇ ਸਾਨੂੰ ਗੁਰਪ੍ਰੀਤ ਸਿੰਘ ਕੋਚ ਦਿੱਤਾ ਵਾ, ਉਹ ਬੱਚਿਆਂ ਨੂੰ ਬਹੁਤ ਵਧੀਆ ਮਿਹਨਤ ਕਰ ਰਿਹਾ। ਇੱਥੇ ਲੜਕੀਆਂ ਲੜਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡਾ ਸਕੂਲ, ਸਾਡੀ ਸੰਸਥਾ ਜਿਹੜੀ ਆ ਕੇ ਜ਼ਿਲ੍ਹੇ ਚੋਂ ਟਰੋਫੀ ਲੈ ਕੇ ਆਈ ਆ ਤੇ ਪੰਜਾਬ ਦੇ ਵਿੱਚੋਂ ਵੀ ਜੂਨੀਅਰ ਚੈਂਪੀਅਨ ਦੇ ਵਿੱਚੋਂ ਦੋ ਮੈਡਲ ਲੈ ਕੇ, ਇੱਕ ਸਿਲਵਰ ਇੱਕ ਬ੍ਰੌਂਜ਼ ਮੈਡਲ ਲੈ ਕੇ ਆਏ। ਤੇ ਜਦੋਂ ਸਕੂਲ ਗੇਮਾਂ ਹੋਣਗੀਆਂ, ਉਹਦੇ ਵਿੱਚ ਮੈਨੂੰ ਪਤਾ ਵਾ ਸਾਡੇ ਬੱਚੇ ਨੈਸ਼ਨਲ ਤੱਕ ਖੇਡੇ। ਮੈਂ ਸਕੂਲ ਦਾ ਜਿੱਥੇ ਮੈਨੇਜਿੰਗ ਡਾਇਰੈਕਟਰ ਹਾਂ, ਉੱਥੇ ਮੈਂ ਗੁਰਦੁਆਰਾ ਲੋਕਲ ਕਮੇਟੀ ਦਾ ਵੀ ਹਾਂ ਤੇ ਅਧੀਨ ਗੁਰਦੁਆਰਾ ਸਾਹਿਬ। ਤੇ ਮੈਂ ਬੱਚਿਆਂ ਨੂੰ ਜਿੱਥੇ ਗੇਮਾਂ ਨਾਲ ਜੋੜਦਾ, ਉੱਥੇ ਗੁਰਬਾਣੀ ਦੇ ਨਾਲ ਵੀ ਸਾਡੇ ਕੋਲ ਧਾਰਮਿਕ ਸਿੱਖਿਆ ਵੱਡੇ ਪੱਧਰ ਤੇ ਬੱਚਿਆਂ ਨੂੰ ਦਿੱਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤਾਂ ਗੱਲ ਕਰਦੇ ਪਏ ਸਾਂ ਵੀ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ ਲਾਇਨਸ ਐਮਐਮਏ ਵੱਲੋਂ ਜਿਹੜਾ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ। ਸਾਡੇ ਨਾਲ ਨੌਜਵਾਨ ਵੀਰ ਜੁੜਿਆ ਹੈ, ਹੈਪੀ ਜੀ, ਗੱਲ ਕਰ ਲੈਂਦੇ ਆ ਤੁਹਾਡੇ ਨਾਲ ਵੀ। ਤਾਂ ਜਿੱਦਾਂ ਮਤਲਬ ਤੁਹਾਡੇ ਸਕੂਲ ਦੇ ਵਿੱਚ ਜਿੱਦਾਂ ਜਿਹੜਾ ਐਡ ਲਾਇਨਸ ਐਮਐਮਏ ਵੱਲੋਂ ਤਾਂ ਰਿੰਗ ਬਣੇ ਨੇ, ਰਿੰਗ ਦੇ ਉੱਤੇ ਆਪਣੇ ਖਰਚੇ ਤੇ ਸ਼ੈੱਡ ਜਿਹੜਾ ਪਵਾ ਕੇ ਦੇਣ ਲੱਗੇ ਆ। ਤੇ ਜੋ ਲਾਇਨਸ ਐਮਐਮਏ ਦੀ ਜਿੱਥੇ ਜਿੱਥੇ ਬੱਚਿਆਂ ਨੂੰ ਮਦਦ ਮਿਲਦੀ, ਉੱਥੇ ਸਕੂਲ ਵੱਲੋਂ ਵੀ ਮਦਦ ਮਿਲਦੀ। ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਬੱਚੇ ਜੁੜ ਰਹੇ ਨੇ ਸਕੂਲ ਦੇ?
ਨਹੀਂ, ਕੋਈ ਚੱਕਰ ਨਹੀਂ ਆ, ਸਾਡੇ ਵੱਲੋਂ ਵੀ ਪੂਰੀ ਮਦਦ ਆ ਕਿ ਜਿਹੜਾ ਕੋਈ ਬੱਚਾ ਇੱਥੇ ਆਉਂਦਾ, ਆਪਣੇ ਤੋਂ ਇੱਥੇ ਐਡਮਿਸ਼ਨ ਕਰਵਾਉਂਦਾ ਵਾ, ਉਹਨੂੰ ਸਕੂਲ ਵੱਲੋਂ ਵੀ ਸਾਰੀ ਰਿਆਇਤ ਦਿੱਤੀ ਜਾਂਦੀ ਆ। ਬਾਕੀ ਮੈਂ ਤਾਂ ਕਹਿੰਦਾ ਕਿ ਹੋਰ ਵੀ ਬੱਚੇ ਜੁੜਨ ਨਾਲ ਤੇ ਗੁਰਬਾਣੀ ਨਾਲ ਵੀ ਜੁੜਨ ਤੇ ਗੇਮਾਂ ਨਾਲ ਵੀ ਜੁੜਨ।
ਬਿਲਕੁਲ, ਤਾਂ ਸ਼ਹੀਦ ਬਾਬਾ ਦੀਪ ਸਿੰਘ ਸਕੂਲ ਦੇ ਵਿੱਚ ਲਾਇਨਸ ਐਮਐਮਏ ਵੱਲੋਂ ਜਿਹੜਾ ਬੱਚਿਆਂ ਨੂੰ ਜਿਹੜੀ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿੱਤਾਂ ਜਿੱਤਾਂ ਵੀ ਜਿਹੜੀਆਂ ਜ਼ਰੂਰੀ ਪੰਜਾਬ ਦੇ ਵਿੱਚ ਜਿਹੜੇ ਹੁੰਦੇ ਨੇ Boxing ਦੇ, ਤਾਂ ਇੰਟਰਨੈਸ਼ਨਲ ਵੀ ਮੁਕਾਬਲੇ ਹੁੰਦੇ ਨੇ, ਨੈਸ਼ਨਲ ਮੁਕਾਬਲੇ ਦੇ ਵਿੱਚ ਮੱਲਾਂ ਮਾਰ ਕੇ ਆਉਂਦੇ ਨੇ ਜਿਹੜੇ ਲਾਇਨਸ ਐਮਐਮਏ ਦੇ ਬੱਚੇ, ਤਾਂ ਤਗਮੇ ਜਿੱਤ ਕੇ ਲਿਆ ਕੇ ਜਿਹੜਾ ਲਾਇਨਸ ਐਮਐਮਏ ਦਾ ਨਾਂ ਉੱਚਾ ਕਰਦੇ, ਉੱਥੇ ਪੰਜਾਬ ਦਾ ਨਾਂ ਉੱਚਾ ਕਰਦੇ, ਆਪਣੇ ਮਾਪਿਆਂ ਦਾ ਨਾਂ ਉੱਚਾ ਕਰਦੇ ਨੇ, ਨਾਲ ਹੀ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹ ਸਕੂਲ ਦਾ ਨਾਮ ਵੀ ਉੱਚਾ ਕਰਦੇ ਨੇ।
Sada Punjab Canada TV ਦੇ ਤਾਂ ਹਰ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਚੱਲਦੀ ਵੀਡੀਓ ਨੂੰ ਸ਼ੇਅਰ ਕਰੋ।